ਲੋਕ ਸਭਾ ਹਲਕਿਆਂ ਲਈ ਆਉਣ ਵਾਲੀ ਹੱਦਬੰਦੀ ਦੀ ਪ੍ਰਕਿਰਿਆ ਦੇ ਡੀਐਮਕੇ ਦੇ ਵਿਰੋਧ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਚੋਣ ਆਧਾਰਿਤ ਬਿਆਨਬਾਜ਼ੀ ਕਰਾਰ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਸਰਕਾਰ ਨੇ ਹੱਦਬੰਦੀ ਤੇ ਅਜਿਹਾ ਕੁਝ ਨਹੀਂ ਕਿਹਾ, ਸਿਰਫ ਚੋਣਾਂ ਕਰਕੇ ਇਸ ਮੁੱਦੇ ਨੂੰ ਉਠਾਇਆ ਜਾ ਰਿਹਾ ਹੈ। 5 ਸਾਲਾਂ ਤੱਕ ਜੋ ਲੋਕ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਸਨ, ਹੁਣ ਉਹ ਅਚਾਨਕ ਜਾਗ ਗਏ ਹਨ ਤੇ ਹੱਦਬੰਦੀ ਦਾ ਵਿਰੋਧ ਕਰ ਰਹੇ ਹਨ। ਹੱਦਬੰਦੀ ਵਿੱਚ ਕਿਸੇ ਨਾਲ ਵੀ ਕੋਈ ਬੇਇਨਸਾਫੀ ਨਹੀਂ ਕੀਤੀ ਜਾਵੇਗੀ। ਦੇਸ਼ ਦੇ ਦੱਖਣੀ ਰਾਜ ਪਰਿਸੀਮਨ ਪ੍ਰਕਿਰਿਆ ਨੂੰ ਲੈ ਕੇ ਆਸ਼ੰਕਿਤ ਹਨ। ਉਹਨਾਂ ਨੂੰ ਡਰ ਹੈ ਕਿ 2026 ਵਿੱਚ ਪ੍ਰਸਤਾਵਿਤ ਲੋਕ ਸਭਾ ਦਾ ਪਰਿਸੀਮਨ ਜੇਕਰ ਆਬਾਦੀ ਦੇ ਆਧਾਰ ਤੇ ਹੁੰਦਾ ਹੈ ਤਾਂ ਉਹਨਾਂ ਦੇ ਖੇਤਰਾਂ ਦੇ ਸੰਸਦੀ ਪ੍ਰਤੀਨਿਧੀ ਕਮ ਹੋ ਜਾਣਗੇ। ਦੱਖਣੀ ਰਾਜਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਆਬਾਦੀ ਨਿਯੰਤਰਣ ਕਰਨ ਵਿੱਚ ਸਫਲਤਾ ਲਈ ਘੱਟ ਸੀਟਾਂ ਦੇ ਰੂਪ ਵਿੱਚ ਸਜ਼ਾ ਮਿਲੇਗੀ। ਇਸ ਨਾਲ ਸੰਸਦ ਵਿੱਚ ਉਹਨਾਂ ਦੀ ਆਵਾਜ਼ ਅਤੇ ਪ੍ਰਭਾਵ ਕਮਜ਼ੋਰ ਹੋ ਸਕਦਾ ਹੈ। ਦੇਸ਼ ਦੀ ਰਾਜਨੀਤੀ ਵਿੱਚ ਉਹਨਾਂ ਦਾ ਪ੍ਰਭਾਵ ਘਟ ਜਾਵੇਗਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲਾਂਕਿ ਸਪਸ਼ਟ ਕਰ ਦਿੱਤਾ ਹੈ ਕਿ ਦੱਖਣੀ ਰਾਜਾਂ ਦੀ ਇੱਕ ਵੀ ਸੀਟ ਘੱਟ ਨਹੀਂ ਹੋਵੇਗੀ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਲੋਕ ਸਭਾ ਵਿੱਚ ਸਪਸ਼ਟ ਕੀਤਾ ਹੈ ਕਿ ਪਰਿਸੀਮਨ ਦੇ ਬਾਅਦ ਦੱਖਣੀ ਸੂਬਿਆਂ ਦੀ ਇੱਕ ਵੀ ਸੀਟ ਨਹੀਂ ਘਟੇਗੀ।